ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ JK dairy farm Jammuana ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਜਿਹੜੀ ਆਪਣੇ ਚੈਨਲ ਤੇ ਪਹਿਲੀ ਵੀਡੀਓ ਆ ਜਿਹੜੀ ਆਪਾਂ ਬੱਕਰੀਆਂ ਦੀ ਬਣਾ ਰਹੇ ਆ। ਨਹੀਂ ਵੈਸੇ ਆਪਾਂ ਮੱਝਾਂ ਦੀ ਜਾਂ ਫਿਰ ਗਾਈਆਂ ਦੀ ਵੀਡੀਓ ਬਣਾਉਂਦੇ ਆ। ਤੇ ਬੀਟਲ ਨਸਲ ਦੀਆਂ ਬੱਕਰੀਆਂ ਜਿਹੜੀਆਂ ਵਿਕਾਊ ਕੀਤੀਆਂ ਬਾਈ ਨੇ। ਪਿੰਡ ਜਮੂਆਣਾ ਹੀ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। 13 14 ਕਿੰਨੇ ਨਗ ਹੋਣਗੇ ਟੋਟਲ ਇਹ?
9-10 ਨਾਲ।
9-10 ਨਗ ਹੈਗੇ ਸਾਰੇ, ਛੋਟੇ ਵੱਡੇ। ਤੇ ਜਾਣਕਾਰੀ ਸਾਰੀ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦਊਂਗਾ, ਇੱਕ ਵਾਰੀ ਤੁਸੀਂ ਦੇਖ ਲਓ। ਇੱਧਰ ਵੀ ਹੈ ਕੁਝ ਸੂਈਆਂ, ਕੁਝ ਸੂਣ ਵਾਲੀਆਂ। ਤੇ ਹਾਂ, ਦੱਸੋ ਬਾਈ, ਆਪਣਾ ਕੀ ਨਾਂ ਕੀ ਆਪਣਾ?
ਕੁਲਵੀਰ ਸਿੰਘ, ਹਾਂਜੀ।
ਪਿੰਡ ਜਮੂਆਣਾ ਹਨਾ। ਦਿਓ ਇਹਨਾਂ ਦੀ ਜਾਣਕਾਰੀ, ਕਿਉਂਕਿ ਮੈਨੂੰ ਇਹਨਾਂ ਬਾਰੇ ਜ਼ਿਆਦਾ ਨੌਲੇਜ ਨਹੀਂ ਹੈਗੀ।
ਇਹ ਬੀਟਲ ਹੈ ਜੀ ਪਿਓਰ, ਬਾਕੀ ਨਸਲ ਜਿਹਨੂੰ ਜਿਹੜਾ ਜਾਣਕਾਰ ਆ ਉਹ ਤਾਂ ਵੇਖ ਕੇ ਦੱਸ ਹੀ ਸਕਦਾ।
ਹਾਂ, ਉਹ ਵੇਖ ਕੇ ਦੱਸ ਦੂਗਾ ਹਨਾ। ਨਾਸਾਂ ਨੂਸਾਂ ਦਿਖਾਓ ਇਹਨਾਂ ਦੀਆਂ, ਕਿੱਥੋਂ ਨੱਕ ਤੋਂ ਪਤਾ ਲੱਗਦਾ ਹੁੰਦਾ ਇਹਨਾਂ ਦਾ?
ਹਾਂ, ਨੱਕ ਤੋਂ ਕੰਨਾਂ ਓ ਯਾਰ ਬੱਚਾ ਇਹਨਾਂ ਨੂੰ ਫੜੀ ਹੈ।
ਕੰਨਾਂ ਤੋਂ ਹੈ। ਠੀਕ ਹੈ। ਇਹਨਾਂ ਚ ਸੂਣ ਵਾਲੀਆਂ ਕਿਹੜੀਆਂ?
ਇਹਨਾਂ ਚ ਇੱਕ ਤਾਂ ਆਹ ਸੂਣ ਵਾਲੀ ਅੱਧੋ ਜ਼ਿਆਦਾ ਗੱਭ ਆ।
ਅੱਧ ਤੋਂ ਜ਼ਿਆਦਾ ਗੱਭ ਆ ਇਹ।
ਹਾਂ, ਇਹ 3 3.5 ਮਹੀਨਿਆਂ ਦੀ ਗੱਭ ਆ।
ਠੀਕ ਹੈ। ਇੱਕ ਹੋਰ ਆ ਸੂਣ ਵਾਲੀ ਹਨਾ, ਦੋ ਸੂਣ ਵਾਲੀਆਂ।
ਆ ਫੜੀ ਆ।
ਤੇ ਆ ਜਿਹੜੇ ਛੋਟੇ ਬੱਚੇ ਆ, ਇਹ ਕਿੰਨੇ ਕਿੰਨੇ ਚਿਰ ਦੇ ਆ?
ਇਹਨਾਂ ਦੇ ਹੀ ਆ ਬੱਚੇ, ਇਹ 6-6 ਮਹੀਨਿਆਂ ਦੇ ਹੋਣਗੇ ਲਗਭਗ।
ਠੀਕ ਹੈ, 6-6 ਮਹੀਨਿਆਂ ਦੇ।
ਹਾਂ,
ਸਾਰੇ ਨਗ ਹੀ ਵਿਕਾਊ ਆ।
ਸਾਰੇ
ਤੇ ਰੇਟ ਰੂਟ ਇਹਨਾਂ ਦਾ ਉੱਕਾ ਪੁੱਕਾ ਕਿ ਕਿਸ ਹਿਸਾਬ ਨਾਲ ਹੋਊਗਾ?
ਜਿਵੇਂ ਕਹੂਗਾ ਕੋਈ, ਜਿਵੇਂ ਫੋਨ ਜੇ ਇਕੱਲਾ ਇਕੱਲਾ ਲੈਣਾ ਹੋਇਆ, ਇਕੱਲਾ ਇਕੱਲਾ ਦੇ ਉੱਕੇ ਬੁੱਕੇ ਲੈਣੇ ਹੁਣ ਉੱਕੇ ਬੁੱਕੇ ਦੇ ਦਿਆਂਗੇ।
ਠੀਕ ਆ, ਉਹ ਫੋਨ ਤੇ ਹੋ ਜੂਗੀ।
ਹਾਂ,
ਤਾਂ ਦੋਸਤੋ, 9-10 ਨਗ ਆ, ਜਿਹ ਚੋਂ ਦੋ ਬੱਕਰੀਆਂ ਸੂਣ ਵਾਲੀਆਂ ਵੱਡੀਆਂ, ਇੱਕ ਸ਼ਾਇਦ ਬਾਈਆਂ ਦਾ ਸੀ ਹੁਣੇ ਗੱਭਣ ਹੋਈ ਹੈ, ਤੇ ਬਾਕੀ ਇਹ ਛੋਟੇ ਆ।
ਇਹ ਆ ਫੜੀ ਆ ਰਾਹ ਪਰ।
ਵਿੱਚ ਕੁਝ ਪੱਠਾਂ ਵੀ। ਪੱਠਾਂ ਕਿੰਨੀਆਂ ਇਹਨਾਂ ਦੇ ਵਿੱਚ, ਬੱਚਿਆਂ ਦੇ ਵਿੱਚ? ਤੇ 6 ਦੰਦ।
ਇਹ ਆਹ ਤਾਂ 6 ਦੰਦ ਆ। ਉਹ ਪਹਿਲਾਂ ਵਿਖਾਈ ਸੀ ਜਿਹੜੀ, ਉਹ 8 ਦੰਦ ਆ। ਇੱਕ ਉਹ ਖੜੀ, ਉਹ 8 ਆ 6, ਪਹਿਲੇ ਸੂਏ ਸੂਈ ਪੱਠ।
ਠੀਕ ਹੈ, ਠੀਕ ਹੈ।
ਦੋ ਪੱਠਾਂ ਦਿੱਤੀਆਂ ਸੀ ਇਹਨੇ, ਬਹੁਤ ਸੋਹਣੇ ਬੱਚੇ ਦਿੱਤੇ ਸੀਗੇ ਇਹਨੇ।
ਇਹ ਛੋਟੇ ਬੱਚਿਆਂ 'ਚ ਪੱਠਾਂ ਕਿੰਨੀਆਂ?
ਤਿੰਨ ਪੱਠਾਂ,
ਤਿੰਨ ਪੱਠਾਂ ਤੇ ਦੂਜੇ ਦੋ ਬੱਕਰੇ ਆ, ਪੰਜ ਆ ਇਹ ਛੋਟੇ ਹੈ।
ਦੋ ਬੱਕਰੇ। ਪੱਠਾਂ ਦਿੱਤੀਆਂ ਇਹਨੇ ਦੋ ਬਹੁਤ ਸੋਹਣੀਆਂ।
ਠੀਕ ਹੈ।
ਬੱਕਰਾ ਆਪਣਾ ਆਪਦਾ ਹੀ ਹੈ, ਬਹੁਤ ਸੋਹਣਾ, ਬਹੁਤ ਕੁਆਲਿਟੀ ਦਾ ਉਹ ਵੀ। ਉਹ ਮੁੰਡਾ ਲੈ ਗਿਆ, ਪਿੰਡ 'ਚ ਹੀ ਆ।
ਅੱਛਾ, ਉਹ ਵੀ ਵਿਕਾਊ ਹੈ।
ਨਹੀਂ, ਉਹ ਤਾਂ ਉਹ ਰੱਖ ਲਊਗਾ।
ਠੀਕ ਹੈ।
ਹਾਂ, ਆ ਵੀ ਪਹਿਲੇ ਸੂਏ ਸੂਈ ਸੀ।
ਹੂੰ,
ਇਹਨੇ ਵੀ ਦੋ ਬੱਚੇ ਦਿੱਤੇ ਸੀ। ਇਹ ਵੀ ਛੇ ਦੰਦ ਦੇ ਤੇ ਬਹੁਤ ਟੌਪ ਦੇ ਬੱਚੇ ਸੀਗੇ, ਪਰ ਉਦੋਂ ਅਸੀਂ ਵੈੜ ਲਿਆਂਦੀ ਸੀਗੀ ਇੱਕ, ਉਹ ਮੂੰਹ ਖੋਰ ਆ ਗਿਆ ਤੇ ਉਹ ਬੱਚਿਆਂ ਨੂੰ ਮੂੰਹ ਖਰ ਹੋ ਗਿਆ ਤੇ ਬਹੁਤ ਟੌਪ ਦੇ ਬੱਚੇ ਸੀ, ਇਹਨਾਂ ਬੱਚਿਆਂ ਨੂੰ ਵੀ ਸਿਰਾ ਸੀਗੇ।
ਅੱਛਾ, ਠੀਕ ਹੈ। ਹਾਂ, ਅੱਛਾ,
ਪੱਠ ਬੱਕਰਾ ਉਹ ਮਰ ਗਏ।
ਠੀਕ ਹੈ।
ਇਹ ਹੁਣ 2 ਕਿਲੋ ਦੁੱਧ ਹੋਊਗਾ ਇਹਦੇ ਥੱਲੇ।
ਅੱਛਾ, ਮੋਬਾਈਲ ਨੰਬਰ ਬੋਲ ਦਿਓ।
62390 61919, 62390 61919, 61919।
619। ਠੀਕ ਹੈ। ਤਾਂ ਠੀਕ ਹੈ ਦੋਸਤੋ, ਜੇ ਕਿਸੇ ਕੋਈ ਚਾਹਵਾਨ ਹੋਵੇ ਦੋਸਤ ਬੀਟਲ ਨਸਲ ਦੀਆਂ ਬੱਕਰੀਆਂ ਤੇ ਫੋਨ ਤੇ ਕੰਟੈਕਟ ਕਰ ਲਓ ਜੇ ਬਾਈ ਨਾਲ।
ਆ ਪੱਠਾਂ ਦਿਖਾ, ਆ ਪੱਠਾਂ ਦਿਖਾ ਦਿਓ ਮੜੀਆਂ।
ਦਿਖਾ ਦਿਓ।
ਆ ਵੀ ਆ ਕੁਆਲਿਟੀ ਹੈ ਪੱਠਾਂ ਦੀ, ਇਹ ਖੀਰੀਆਂ ਥਣਾ ਥਣਾ ਦੀਆਂ ਬਹੁਤ ਸੋਹਣੀਆਂ।
ਅੱਛਾ, ਠੀਕ ਹੈ।